ਕਰਨ ਦੇ ਜੋ ਕੁਝ ਕਰਦਾ ਸਾਡੇ ਤੇ, ਜਿੰਨਾ ਜ਼ਬਰ ਹੋਏਗਾ, ਤੁਹਾਡਾ ਸਬਰ ਤੁਹਾਡੇ ਮੋਰਚੇ ਨੂੰ ਉੱਚੀਆਂ ਉਨੀਆਂ ਹੀ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਏਗਾ। ਇੱਕ ਪਾਸੇ ਸਰਕਾਰ ਸਾਡੇ ਨਾਲ ਮੀਟਿੰਗਾਂ ਦਾ ਦੌਰ ਚਲਾ ਰਹੀ, ਸੰਵਾਦ ਕਰਨਾ ਚਾਹੁੰਦੀ ਹੈ, ਤੇ ਦੂਸਰੇ ਪਾਸੇ ਉਹ ਇੱਕ ਮਾਂ ਦਾ ਲਾਲ ਅੱਜ ਇਸ ਦੁਨੀਆ ਤੋਂ ਚਲੇ ਗਿਆ। ਕੀ ਲੈਣ ਆਇਆ ਹੈ? MSP। ਕੀ ਲੈਣ ਆਇਆ ਹੈ? ਕਿਸਾਨ ਦੀ ਕਰਜ਼ ਮੁਕਤੀ। ਕੀ ਲੈਣ ਆਇਆ ਕਿ ਭਾਰਤ, ਪੂਰਾ ਭਾਰਤ WTO ਚੋਂ ਬਾਹਰ ਆਵੇ, ਜਿਹੜਾ WTO ਦੇ ਪੰਜੇ ਨੇ। ਇਹਦੇ ਮਗਰ ਕੀ ਚੀਜ਼ ਹੈ? ਇਹਦੇ ਮਗਰਲੇ ਪਾਸੇ WTO ਖੜਾ। WTO ਦੇ ਵਿੱਚ ਬੜਾ ਸਪਸ਼ਟ ਕਿਹਾ ਗਿਆ ਹੈ ਕਿ ਭਾਰਤ ਆਪਣੇ ਕਿਸਾਨਾਂ ਨੂੰ MSP ਨਹੀਂ ਦੇਗਾ, ਦੇਣੀ ਬੰਦ ਕਰੇਗਾ, ਹਰ ਤਰ੍ਹਾਂ ਦੀ ਸਬਸਿਡੀ ਦੇਣੀ ਬੰਦ ਕਰੇਗਾ। ਸਰਦੀ ਦਾ ਮੌਸਮ ਆ ਹਜੇ ਤੇ ਉਹਨਾਂ ਨੂੰ ਲੋੜ ਹੈ ਇਹਨਾਂ ਚੀਜ਼ਾਂ ਦੀ। ਇਹ ਸਾਡੀ ਲੋੜ ਚੋਂ ਆ ਜਿਹੜੀਆਂ ਲੈ ਕੇ ਚੱਲੇ। ਸਰਕਾਰ ਦੇ ਸੁਭਾਅ ਤੋਂ ਅਸੀਂ ਜਾਣੂ ਆ। ਇਹ ਸਰਕਾਰ 13 ਮਹੀਨੇ ਬਹਿ ਕੇ ਅਸੀਂ ਲੜਾਈ ਲੜ ਕੇ ਜਿੱਤ ਕੇ ਆਏ ਹਾਂ। ਸਾਨੂੰ ਪਤਾ ਹੈ ਕਿ ਦੁਬਾਰਾ ਫੇਰ ਓਡਾ ਹੀ ਮੋਰਚਾ ਲਾਉਣਾ ਪਏਗਾ, ਉਸੇ ਤਰ੍ਹਾਂ ਦਾ ਲਾਉਣਾ ਪਏਗਾ। ਹੁਣ ਕੋਈ ਫਰਕ ਨਹੀਂ, ਕਰਨ ਦੇ ਜੋ ਕੁਝ ਕਰਦਾ ਸਾਡੇ ਤੇ, ਜਿੰਨਾ ਜ਼ਬਰ ਹੋਏਗਾ, ਤੁਹਾਡਾ ਸਬਰ ਤੁਹਾਡੇ ਮੋਰਚੇ ਨੂੰ ਉੱਚੀਆਂ ਉਨੀਆਂ ਹੀ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਏਗਾ। ਪਰ ਇਹ ਜਿਹੜਾ ਜ਼ਬਰ ਹੈ, ਇਹ ਕੇਂਦਰ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਤੇਲ ਚੋਣ ਦਾ ਕੰਮ ਕਰੇਗਾ। ਜ਼ਬਰ ਤੇ ਸਬਰ ਦਾ ਜਿਹੜੀ ਟੱਕਰ ਹੈ, ਇਹਦੇ ਵਿੱਚ ਕਦੇ ਵੀ ਜ਼ਬਰ ਜਿੱਤਿਆ ਨਹੀਂ, ਸਬਰ ਜਿੱਤਿਆ। ਔਰ ਸਾਡੇ ਨੌਜਵਾਨ ਜਿਸ ਤਰੀਕੇ ਦੇ ਨਾਲ ਸਬਰ ਦੇ ਨਾਲ ਲੜ ਰਹੇ ਨੇ, ਆਪਦੀ ਗੱਲ ਕਰ ਰਹੇ ਨੇ। ਦੇਖੋ, ਸਾਡੇ ਬੱਚੇ ਨੇ। ਸਾਡਾ ਇਹ ਫੈਸਲਾ ਸੀ ਅੱਜ ਆਗੂਆਂ ਦਾ ਕਿ ਸਾਡਾ ਕੋਈ ਵੀ ਯੂਥ, ਹਰ ਮਾਂ ਦੇ ਘਰੇ ਇੱਕ ਇੱਕ, ਜੇ ਦੋ ਆ ਤੇ ਕਿਹੜਾ ਵਾਧੂ, ਜੇ ਤਿੰਨ ਆ ਤੇ ਕਿਹੜਾ ਸਰਪਲਸ ਪਏ। ਹਰ ਇੱਕ ਦਾ ਦਰਦ ਮਾਂ ਨੂੰ ਓਨਾ ਹੀ ਹੈ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਇੱਕ ਵੀ ਬੱਚੇ ਦਾ ਨੁਕਸਾਨ ਹੋਵੇ। ਅਸੀਂ ਇਸੇ ਲਈ ਫੈਸਲਾ ਲਿਆ ਸੀ ਕਿ ਅਸੀਂ ਆਗੂ ਜਾ ਕੇ ਉਸ ਥਾਂ ਤੇ ਪਹੁੰਚਾਂਗੇ, ਗੱਲ ਕਰਾਂਗੇ, ਗੱਲ ਰੱਖਾਂਗੇ, ਗੱਲ ਲੈ ਕੇ ਆਵਾਂਗੇ।
ਡੱਲੇਵਾਲ ਸਾਹਿਬ, ਹੋਈ ਕੀ ਹੈ ਗੱਲ? ਉੱਥੇ ਪੁਲਿਸ ਦੇ ਆਲਾ ਅਧਿਕਾਰੀ ਵੀ ਸੀ ਜਿਨ੍ਹਾਂ ਨਾਲ ਗੱਲ ਹੋ ਰਹੀ ਸੀ ਤੁਹਾਡੀ।
ਦੇਖੋ, ਗੱਲ ਇਹ ਹੋਈ, ਉਹਨਾਂ ਦੀ ਗੱਲ ਇਹ ਸੀ ਕਿ ਆਪ पैदल चले जाइए, ट्रैक्टर ट्रॉलियां आप छोड़ जाइए, आप जा सकते हो, लेकिन हमारा अभी दोनों फोरमों में चर्चा करनी बाकी है।
ਐਗਜ਼ੈਕਟ ਗੱਲ ਕੀ ਹੋਈ ਹੈ?
जब तक दोनों फोरमों के अंदर ही आपस में हम चर्चा नहीं कर लेते, तब तक यहाँ बैठे खड़े कोई फैसला नहीं लिया जा सकता। सरकार क्या कहती है, क्या करती है, हमें विचारने का विषय।
ਮੀਟਿੰਗ ਦਾ ਸੱਦਾ ਆ ਰਿਹਾ, ਮੀਟਿੰਗ ਕਰੋਗੇ ਜੀ?
ਡੱਲੇਵਾਲ ਸਾਹਿਬ, ਇੱਕ ਸ਼ਹੀਦੀ ਵੀ ਹੋਈ ਆ ਥੋੜੀ ਦੇਰ ਪਹਿਲਾਂ, ਜਿਹੜੀ ਕਹਿੰਦੇ ਆ ਕਿ ਉਹ ਗੋਲੀ ਲੱਗਣ ਦੇ ਨਾਲ ਸ਼ਹੀਦ ਹੋ ਚੁੱਕਾ।
देखिए, हाँ ਦੇਖੋ, ਹਾਂ, ਸਵਾਲ ਇਹ ਹੈ, ਇੱਕ ਪਾਸੇ ਸਰਕਾਰ ਸਾਡੇ ਨਾਲ ਮੀਟਿੰਗਾਂ ਦਾ ਦੌਰ ਚਲਾ ਰਹੀ, ਸੰਵਾਦ ਕਰਨਾ ਚਾਹੁੰਦੀ ਹੈ, ਤੇ ਦੂਸਰੇ ਪਾਸੇ ਉਹ ਇੱਕ ਮਾਂ ਦਾ ਲਾਲ ਅੱਜ ਇਸ ਦੁਨੀਆ ਤੋਂ ਚਲਿਆ ਗਿਆ।
ਹਾਂ, ਖਨੌਰੀ ਜੀ।
ਕੀ ਲੈਣ ਆਇਆ ਹੈ? MSP। ਕੀ ਲੈਣ ਆਇਆ ਹੈ? ਕਿਸਾਨ ਦੀ ਕਰਜ਼ ਮੁਕਤੀ। ਕੀ ਲੈਣ ਆਇਆ ਕਿ ਭਾਰਤ, ਪੂਰਾ ਭਾਰਤ WTO ਚੋਂ ਬਾਹਰ ਆਵੇ, ਜਿਹੜਾ WTO ਦੇ ਪੰਜੇ ਨੇ ਪੂਰੇ ਦੇਸ਼ ਨੂੰ ਜਕੜ ਕੇ ਮੁੜ ਦੁਬਾਰਾ ਗੁਲਾਮ ਕਰਨ ਦੇ ਰਾਹਾਂ ਤੇ ਤੁਰਿਆ ਹੋਇਆ ਹੈ। ਇਹ ਉਹ ਲੈਣ ਆਇਆ, ਇਹ ਉਹਦੀਆਂ ਗੱਲਾਂ ਕਰਨ ਆਇਆ ਸੀ ਸਾਡਾ ਬੱਚਾ। ਜਿਸ ਤਰੀਕੇ ਦੇ ਨਾਲ ਲੈਂਡ ਐਕੁਜੀਸ਼ਨ ਐਕਟ 2013 ਨੂੰ ਤੋੜ ਮਰੋੜ ਕੇ ਮੋਦੀ ਜੀ ਦੀ ਸਰਕਾਰ ਨੇ, BJP ਦੀ ਸਰਕਾਰ ਨੇ ਇੱਕ ਮਾਡਲ ਐਕਟ ਬਣਾ ਕੇ 2015 ਚ ਲੈ ਕੇ ਆਂਦਾ, ਜਿਹਦੇ ਵਿੱਚ ਜੋ ਕਿਸਾਨ ਦੀ ਮਦਦ ਕਰਨ ਦੀਆਂ ਗੱਲਾਂ 2013 ਦੇ ਲੈਂਡ ਐਕੁਜੀਸ਼ਨ ਐਕਟ 'ਚ ਕਹੀਆਂ ਸੀ, ਉਹ ਸਭ ਉਹਦੇ ਚੋਂ ਬਾਹਰ ਕੱਢ ਦਿੱਤੀਆਂ ਗਈਆਂ ਔਰ ਔਣੇ ਪੌਣੇ ਰੇਟਾਂ ਤੇ ਫਰੀ ਦੇ ਵਿੱਚ ਸਾਡੇ ਕਿਸਾਨਾਂ ਦੀ ਜ਼ਮੀਨ ਆ ਜਿਹੜੀ, ਉਹ ਹੜੱਪਣ ਦੀ ਕੋਸ਼ਿਸ਼ ਹੋ ਰਹੀ ਹੈ। ਮੇਰੀ ਬੇਨਤੀ ਹੈ, ਦੇਖੋ, ਇਹ ਸਰਕਾਰ ਦੀ ਕੋਈ ਤਾਕਤ ਨਹੀਂ। ਸ਼ਾਇਦ ਕਿਤੇ ਤੁਸੀਂ ਸਾਰਿਆਂ ਨੇ ਮੇਰੀਆਂ ਉਹ ਵੀਡੀਓ ਸੁਣੀਆਂ ਹੋਣ ਜਿਨ੍ਹਾਂ 'ਚ ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਬਹੁਤ ਵਾਰੀ ਮੈਂ ਇਹ ਗੱਲ ਕਹੀ ਹੈ ਕਿ ਲੋਕੋ, MSP ਦੀ ਗਰੰਟੀ ਦੇ ਕਾਨੂੰਨ ਦੀ ਲੜਾਈ ਹੈ ਜਿਹੜੀ, ਇਹ ਨਾ ਸੋਚੋ ਕਿ ਤੁਹਾਡੀ ਭਾਰਤ ਸਰਕਾਰ
ਸ਼ਾਂਤੀ ਨਾਲ ਸਾਰਾ ਕੰਮ ਹੋਏਗਾ।